ਥਾਣਾ ਗੁਰਾਇਆਂ ਦੀ ਪੁਲਿਸ ਨੇ ਵਕਫਾਖੋ ਦੋ ਮਾਮਲਿਆਂ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਆ ਥਾਣਾ ਗੁਰਾਇਆਂ ਦੇ ਐਸਐਚਓ ਸਿਕੰਦਰ ਸਿੰਘ ਨੇ ਦੱਸਿਆ ਕਿ ਇੱਕ ਵਿਅਕਤੀ ਚਰਨਜੀਤ ਸਿੰਘ ਵਾਸੀ ਰੁੜਕਾ ਜੋ ਕਿ ਜੇਲ੍ਹ ਵਿੱਚੋਂ ਆ ਕੇ ਵੱਡੇ ਪੱਧਰ ਤੇ ਨਸ਼ੇ ਦੀ ਸਪਲਾਈ ਕਰਦਾ ਹੈ ਨੂੰ ਤਲੇਤਾ ਪੁਲਿਸ ਚੌਂਕੀ ਨੇ ਨਾਕੇ ਦੌਰਾਨ ਕਾਬੂ ਕੀਤਾ ਜਿਸ ਦੀ ਤਲਾਸ਼ੀ ਲੈਣ ਉਪਰੰਤ ਉਸ ਪਾਸੋਂ 10 ਗ੍ਰਾਮ ਹੈਰੋਇਨ ਅਤੇ 105 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਸਤਰਾਹੀ ਹੁਣਾਂ ਦੱਸਿਆ ਕਿ ਪੁਲਿਸ ਨੇ ਡੱਲੇਵਾਲ ਵਿਖੇ ਲਗਾਏ ਗਏ ਨਾਕੇ ਦੌਰਾਨ ਪਿੰਡ ਰੁੜਕਾ ਦੇ ਹੀ ਰਹਿਣ ਵਾਲੇ ਚਰਨਜੀਤ ਸਿੰਘ ਦੇ ਦੂਸਰੇ ਸਾਥੀ ਅਸ਼ੋਕ ਸੰਧੂ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਹੁਣਾਂ ਦੱਸਿਆ ਕਿ ਦੌਰਾਨ ਪੁੱਛਗਿੱਛ ਇਸ ਕੋਲੋਂ ਇੱਕ ਹੋਰ ਚੋਰੀ ਦਾ ਮੋਟਰਸਾਈਕਲ ਵੀ ਬਰਾਮਦ ਕੀਤਾ। ਥਾਣਾ ਮੁਖੀ ਸਕੰਦਰ ਸਿੰਘ ਮੁਤਾਬਕ ਇਸ ਵਿਅਕਤੀ ਨੇ ਇਹ ਦੋਨੋਂ ਮੋਟਰਸਾਈਕਲ ਫਗਵਾੜਾ ਦੇ ਬੱਸ ਸਟੈਂਡ ਅਤੇ ਬਾਜ਼ਾਰ ਵਿੱਚੋਂ ਚੋਰੀ ਕੀਤੇ ਸਨ ਤੇ ਇਹਨਾਂ ਦੋਵਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਨੇ ਦੋਮਾ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਬੰਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਗੁਰਾਇਆਂ ਤੋਂ ਨਵਰਾੰਗ ਚੈਨਲ ਨੇ ਮਨੀਸ਼ ਕੌਸ਼ਲ ਦੀ ਰਿਪੋਰਟ ਕਿ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਹਰਕਮਨ ਪ੍ਰੀਤ ਸਿੰਘ ਖੱਖ ਦੀ ਰਹਿਨਮਾਈ ਹੇਠ ਔਰ ਡੀਐਸਪੀ ਬਲਸਾਹ ਸਬਡਿਨ ਫਲੋਰ ਦੀ ਰਹਿਨਮਾਈ ਹੇਠ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਥੋੜੇ ਦਿਨਾਂ ਤੋਂ ਇੱਕ ਨਾ ਚਰਨਜੀਤ ਨਾਮ ਦਾ ਜਿਹੜਾ ਬੰਦਾ ਹੈ ਜੇਲ੍ਹ ਚੋਂ ਆਇਆ ਹੈ ਇਨੇ ਆਉਂਦਿਆਂ ਹੀ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਸ਼ੁਰੂ ਕਰਤਾ ਆ ਔਰ ਕਾਫੀ ਮਕਦਾਰ ਦੇ ਨਸ਼ਾ ਵੇਚ ਰਿਆ ਜਦੋਂ ਅਸੀਂ ਨਾਕਾਬੰਦੀ ਚੌਂਕੀਨ ਚੱਤਲੇਤੇ ਨੇ ਕੀਤੀ ਉੱਥੇ ਇਸ ਸਮੇਤ ਮੋਟਰਸਾਈਕਲ ਜਿਹੜਾ ਉੱਥੇ ਇਹਨੂੰ ਕਾਬੂ ਕੀਤਾ ਸੀ ਤੇ ਇਹਦੀ ਤਲਾਸ਼ੀ ਕਰਨ ਤੇ ਕੁਝ ਨਹੀਂ ਹੈਗੀ ਆ 10 ਗ੍ਰਾਮ ਹੈਰੋਇਨ ਔਰ 105 ਨਸ਼ੀਦੀਆਂ ਗੋਲੀਆਂ ਜਿਹੜੀਆਂ ਉਬਰਾਮਦ ਹੋਈਆਂ ਨੇ ਔਰ ਦੂਸਰਾ ਲੜਕਾ ਜਿਹੜਾ ਅਸ਼ੋਕ ਸੰਧੂ ਆ ਉਹ ਵੀ ਉਸੇ ਹੀ ਪਿੰਡ ਦਾ ਰਹਿਣ ਵਾਲਾ ਰੁੜਕੇ ਦਾ ਜਿਹਨੂੰ ਆਪਣੇ ਐਸਆਈ ਹਰਪ੍ਰੀਤ ਸਿੰਘ ਨੇ ਨਾਕਾਬੰਦੀ ਕੀਤੀ ਸੀ ਡੱਲੇਵਾਲ ਜਿੱਥੇ ਉਹ ਚੋਰੀ ਦੇ ਮੋਟਰਸਾਈਕਲ ਸਮੇਤ ਜਿਹੜਾ ਉੱਥੇ ਕਾਬੂ ਆ ਗਿਆ ਜਦੋਂ ਪੁੱਛਗਿੱਛ ਕੀਤੀ ਤੇ ਉਹ ਪਤਾ ਲੱਗਾ ਕਿ ਮੋਟਰਸਾਈਕਲ ਚੋਰੀ ਦਾ ਕੋਈ ਕਾਗਜ਼ ਕਾਗਜ਼ ਪੱਤਰ ਨਹੀਂ ਉਹ ਪੇਸ਼ ਕਰ ਸਕਿਆ ਔਰ ਢੰਗਾਈ ਨਾਲ ਜਿਹੜੀ ਤਫ਼ਤੀਸ਼ ਕੀਤੀ ਤੇ ਇੱਕ ਮੋਟਰਸਾਈਕਲ ਹੋਰ ਜਿਹੜਾ ਬਰਾਮਦ ਜਿਹੜਾ ਹੋਇਆ ਤੇ ਤਕਰੀਬਨ ਇਹਨਾਂ ਨੇ 10 ਦੇ ਕਰੀਬ ਜੜੀਆਂ ਵਾਰਦਾਤਾਂ ਮੰਨੀਆਂ ਨੇ ਜਿਨ੍ਹਾਂ ਚੋਂ 6 ਮੋਬਾਈਲ ਫੋਨ ਵੀ ਜਿਹੜੇ ਖੋਏ ਹੋਏ ਸੀ ਉਹ ਵੀ ਬਰਾਮਦ ਕੀਤੇ ਨੇ ਕਿੱਥੇ ਰਹਿਣਾ ਲਈ ਜੀ ਇਹ ਕਿਹੜਾ ਰੁੜਕਾ ਕਿਹੜਾ ਜੀ ਇਹ ਰੁੜਕਾ ਖੁਰਦੇ ਰਹਿਣ ਮਲੇ ਜੀ ਰੁੜਕਾ ਖੁਰਦਾ ਨਾਲ ਹੀ ਐ ਬੜੇ ਪਿੰਡ ਰੋਡ ਦੇ ਉੱਤੇ ਜੀ ਕਿੰਨੇ ਮਾਮਲੇ ਇਹਨਾਂ ਦੇ ਪਹਿਲਾਂ ਦਰਜ ਹੈ ਜੀ ਦੋਨੇ ਜਮਾਨਤਾਂ ਤੇ ਆਏ ਹਾਂਜੀ ਇੱਕ ਤੇ 7 ਮੁਕਦਮੇ ਦਰਜ ਨੇ ਕਿ ਪਹਿਲੋਂ ਵੀ ਚਰਨਜੀਤ ਸਿੰਘ ਤੇ 7 ਮੁਕਦਮੇ ਦਰਜ ਨੇ ਇਹ ਪਹਿਲੋਂ ਵੀ ਐਨਡੀਪੀਐਸ ਐਕਟ ਦੇ ਵਿੱਚ ਫੜਿਆ ਗਿਆ ਸੀ ਕਿ ਪਹਿਲੋਂ ਕਾਫੀ ਬਰਾਮਦਗੀ ਹੋਈ ਸੀ ਇਹਦੇ ਵਿੱਚੋਂ ਤੇ ਹੁਣ ਇਹ ਥੋੜੇ ਦਿਨ ਪਹਿਲੋਂ ਹਲੇ 8-10 ਦਿਨ ਪਹਿਲੋਂ ਜੇਲ੍ਹ ਚੋਂ ਆਇਆ ਸੀ ਆਉਂਦਿਆਂ ਨੇ ਕਾਰੋਬਾਰ ਸ਼ੁਰੂ ਕਰਤਾ ਹੈ ਤੇ ਦੂਸਰੇ ਤੇ ਜੀ ਦੂਸਰੇ ਤੇ ਇਹ ਦੋ ਮਕਦਮੇ ਦਰਜੜੇ ਦੂਸਰੇ ਤੇ ਚੋਰੀ ਦੇ ਪਹਿਲਾਂ ਵੀ ਚੋਰੀ ਦੇ ਕੇਸ ਚ ਆਇਆ ਸੀਗਾ ਹੁਣ ਦੁਬਾਰਾ ਫੇਰ ਜਿਹੜਾ ਹੁਣ ਨਵਾਂ ਮਕਦਮਾ ਫੇਰ ਦਰਜ ਕੀਤਾ ਤੇਥੋਂ ਚੋਰੀ ਕੀਤਾ ਜੀ ਮੋਟਰਸਾਈਕਲ ਕੋਈ ਆਇਆ ਪੁਸ਼ਕਸ਼ ਹਾਂਜੀ ਇੱਕ ਮੋਟਰਸਾਈਕਲ ਇਹਨੇ ਬੱਸ ਸਟੈਂਡ ਫੁਗਾੜੇ ਤੋਂ ਚੋਰੀ ਕੀਤਾ ਆ ਇੱਕ ਸਿਟੀ ਦੇ ਵਿੱਚ ਡਾਕਖਾਨਾ ਰੌਂਡ ਤੋਂ ਇਹਨੇ ਚੋਰੀ ਕੀਤਾ ਸੀਗਾ ਇਹ ਸਿਟੀ ਕੋਈ ਆਇਆ ਤੋਂ ਜੀ ਨਹੀਂ ਫੁਗਾੜਾ ਤੋਂ ਫੁਗਾੜਾ ਤੋਂ ਠੀਕ ਹੈ ਇਹਨਾਂ ਦਾ ਕਿੰਨੇ ਦਿਨ ਦਾ ਰਮਾਂਡ ਹੈ ਇਹਨਾਂ ਦਾ ਹੁਣ ਇਹਨਾਂ ਦਾ ਇੱਕ ਦਿਨ ਦਾ ਰਮਾਂਡ ਹੈ ਜੀ ਤੇ ਪੁਸ਼ਕਸ਼ ਢੰਗਾਈ ਨਾ ਕਰ ਰਹੇ ਆ ਇਹ ਹੋਰ ਵੀ ਜੇ ਕੋਈ ਗੱਲ ਸਾਹਮਣੇ ਆਉਂਦੀ ਤਾਂ ਉਹ ਤਪਤੀ ਛੇ ਲਿਆਵਾਂਗੇ ਜੀ ਕੰਮ ਕਰ ਕੀ ਕਰਦੇ ਜੀ ਇਹ ਦੋਨੇ ਇਹ ਤਾਂ ਜਿਹੜਾ ਚਰਨਜੀਤ ਹੈ ਇਹ ਤਾਂ ਆਪਣਾ ਕੋਈ ਕੰਮ ਕਰਨੀ ਹੈਗਾ ਇਹ ਤਾਂ ਇਹੀ ਕੰਮ ਹੀ ਕਰਦਾ ਆ ਜਿਹਦੇ ਖਿਲਾਫ 7 ਕਦਮੇ ਦਰਜ ਨੇ ਦੂਜੇ ਦਾ ਵੀ ਕੋਈ ਆਪਣਾ ਕਾਰੋਬਾਰ ਹੈ ਨਹੀਂ ਇਹ ਵਿੱਲਾ ਯੋਵੀ ਉਹ ਵੀ ਚੋਰੀਆਂ ਚਕਾਰੀਆਂ ਜਿਆਦਾ ਕਰਦਾ ਇੱਕ ਹੋਆਂ ਕਰਦਾ ਨਾਲ